ਤੁਸੀਂ ਦੇਖ ਰਹੇ ਹੋ ਜ਼ੋਰ ਟੀਵੀ ਨਿਊਜ਼ ਚੈਨਲ ਨੂੰ ਜਰੂਰ ਕਰਿਓ ਸਬਸਕ੍ਰਾਈਬ ਵੀਡੀਓ ਨੂੰ ਲਾਈਕ ਕਮੈਂਟ ਸ਼ੇਅਰ ਕਰਿਓ ਹੁਣ ਦੇਖੋ ਸਾਰੀ ਤੁਸੀਂ ਵੀਡੀਓ ਬਾਦਿਆਤੋਂ ਮੁਕਰੀ ਸਰਕਾਰ ਮੁਰਦਾਬਾਦ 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 ਬਾਦਿਆਤੋਂ ਮੁੱਕਿਆ ਮੁੱਖ ਮੰਤਰੀ ਮੁਰਦਾਬਾਦ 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 ਪੀਡੀਆ ਵਾਲਿਆਂ ਨੂੰ ਮੇਰੀ ਇੱਕੋ ਬੇਨਤੀ ਹੈ ਜਿੱਥੇ ਵੀ ਸੁਣਦੇ ਹੋ ਤੁਸੀਂ ਜੇ ਤੁਸੀਂ ਚਾਹੇ ਅਖਬਾਰ ਵਾਲਿਓ ਚਾਹੇ ਤੁਸੀਂ ਟੀਵੀ ਚੈਨਲ ਵਾਲਿਓ ਚਾਹੇ ਸੋਸ਼ਲ ਮੀਡੀਆ ਵਾਲਿਓ ਜਦੋਂ ਕਦੇ ਮੁੱਖ ਮੰਤਰੀ ਸਾਹਿਬ ਤੁਹਾਡੇ ਸਾਹਮਣੇ ਆਉਂਦੇ ਉਹਨਾਂ ਨੂੰ ਇਹ ਪੁੱਛਿਓ ਭਾਈ ਤੁਸੀਂ ਗੁਰਜੀਤ ਸਿੰਘ ਖਾਲਸਾ ਨਾਲ ਕੋਈ ਵਾਅਦਾ ਕੀਤਾ ਸੀ ਉਹਨੂੰ ਕਿਉਂ ਮਾਰਨਾ ਚਾਹੁੰਦੇ ਹੋ ਉਹਨੂੰ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਦੇ ਬਤੇ ਤੁਸੀਂ ਦੇਖ ਰਹੇ ਹੋ ਜੋਰ ਟੀਵੀ ਨਿਊਜ਼ ਸਾਰ ਸਮਾਨੀ ਤਸਵੀਰਾਂ ਨੇ ਉੱਥੇ ਦੀਆਂ ਜਿੱਥੇ ਤੁਹਾਨੂੰ ਤਕਰੀਬਨ ਪਤਾ ਭਾਈ ਗੁਰਜੀਤ ਸਿੰਘ ਨੂੰ 10 ਮਹੀਨੇ ਹੋ ਗਏ ਜੋ ਜ਼ਿੰਦਗੀ ਦੇ ਮੌਤ ਦੀ ਲੜਾਈ ਲੜ ਰਹੇ ਨੇ ਇੱਕ ਆਸ ਦੀ کرن ਜਾਗੀ ਸੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਭਾਈ ਗੁਰਪ੍ਰੀਤ ਸਿੰਘ ਔਰੀਆ ਨਾਲ ਇੱਕ ਮੀਟਿੰਗ ਕੀਤੀ ਸੀ ਵੀ ਆਉਣ ਵਾਲੇ ਸੈਸ਼ਨ ਦੇ ਵਿੱਚ ਇੱਕ ਮਤਾ ਪਾਸ ਹੋਵੇਗਾ ਜੀਤੇ ਵਿੱਚ ਇੱਕ ਮਸਾਲੀ ਸਜ਼ਾ ਦਿੱਤੀ ਜਾਊਗੀ ਉਸ ਦੁਸ਼ਟ ਨੂੰ ਜਿਹੜਾ ਕਿਸੇ ਵੀ ਧਰਮ ਦੀ ਗ੍ਰੰਥ ਦੀ ਬਿਆਦਵੀ ਕਰਦਾ ਹੈ ਇਸ ਕਰਕੇ ਉਹ ਪਰ ਆਸਾਂ ਦੇ ਜਿਹੜਾ ਸੰਗਤਾਂ ਦੇ ਆਸਾਂ ਸੀ ਉਹਨਾਂ ਦੇ ਉੱਤੇ ਪਾਣੀ ਫਿਰ ਗਿਆ ਕਿਉਂਕਿ ਉਹਦੇ ਉੱਤੇ ਕੋਈ ਵੀ ਗੱਲਬਾਤ ਅਜੇ ਤੱਕ ਨਹੀਂ ਹੋਈ ਪਰ ਗੁਰਜੀਤ ਸਿੰਘ ਭਾਈ ਗੁਰਜੀਤ ਸਿੰਘ ਖਾਲਸਾ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੇ ਨੇ ਕਿਸੇ ਵੀ ਟਾਈਮ ਕੋਈ ਵੀ ਪਾਣਾ ਵਾਪਰ ਸਕਦਾ ਹੈ ਪਾਰ ਪਾਈ ਗੁਰਪ੍ਰੀਤ ਸਿੰਘ ਨੇ ਕਿਹਾ ਕਿਉਂ ਖੂਨ ਦੀ ਪਿਆਸੀ ਬੈਠੀ ਆ ਸਰਕਾਰ ਆਓ ਪਾਈ ਜੋ ਗੁਰਪ੍ਰੀਤ ਸਿੰਘ ਨੇ ਗੱਲਬਾਤ ਇੱਥੇ ਰੱਖੀ ਹੈ ਸਿੱਖ ਸੰਗਤਾਂ ਦੇ ਵਿੱਚ ਉਹ ਵੀ ਤੁਹਾਨੂੰ ਸੁਣਾਣਿਆਂ ਖਾਸ ਕਰਕੇ ਦੋ ਗੱਲਾਂ ਬਹੁਤ ਵੱਡੀਆਂ ਪਾਈ ਗੁਰਪ੍ਰੀਤ ਸਿੰਘ ਜੀ ਨੇ ਕਹੀਆਂ ਨੇ ਜੋ ਸਭ ਨੂੰ ਸੋਚਣ ਤੇ ਮਜਬੂਰ ਕਰਦੀਆਂ ਨੇ ਪਹਿਲੀ ਸਾਡੇ ਵਰਗੇ ਜਾਂ ਹੋਰ ਸੀਨੀਅਰ ਵੀ ਪੱਤਰਕਾਰਾਂ ਨੂੰ ਉਹਨਾਂ ਨੂੰ ਵੀ ਬੇਨਤੀ ਕੀਤੀ ਆ ਵੀ ਜਦੋਂ ਵੀ ਮੁੱਖ ਮੰਤਰੀ ਮਿਲਦੇ ਨੇ ਉਹਨਾਂ ਨੂੰ ਬੇਨਤੀ ਕਰੋ ਵੀ ਜਿਹੜਾ ਇੱਕ ਸਮਾਣੇ 10 ਮਹੀਨਿਆਂ ਤੋਂ ਜ਼ਿੰਦਗੀ ਦੇ ਮੌਦੀ ਲੜਾਈ ਲੜ ਰਿਹਾ ਗੁਰਜੀਤ ਸਿੰਘ ਤੁਸੀਂ ਵਾਦਾ ਕੀਤਾ ਸੀ ਵੀ ਹਾਂ ਹਰ ਜਿਹੜਾ ਇਹ ਕਾਨੂੰਨ ਆ ਪਾਸ ਹੋਵੇਗਾ ਪਰ ਉਹਦੇ ਲਈ ਕਿਉਂ ਨਹੀਂ ਤੁਸੀਂ ਸੋਚ ਰਹੇ ਕਿਉਂ ਭਾਈ ਗੁਰਜੀਤ ਸਿੰਘ ਬਾਰੇ ਨਹੀਂ ਸੋਚ ਰਹੇ ਕਿਉਂ ਸਿੱਖ ਸੰਗਤਾਂ ਵਾਸਤੇ ਜਾਂ ਜਿੰਨੇ ਵੀ ਧਰਮ ਗ੍ਰੰਥ ਨੇ ਉਹਨਾਂ ਬਾਰੇ ਕਿਉਂ ਨਹੀਂ ਸੋਚ ਰਹੇ ਇਹ ਸਵਾਲ ਮੀਡੀਆ ਵਾਲੇ ਕਰਨ ਦੂਸਰੀ ਗੱਲ ਭਾਈ ਗੁਰਪ੍ਰੀਤ ਸਿੰਘ ਨੇ ਕਿਹਾ ਵੀ 100 ਵਾਰ ਤੋਂ 11 ਸਿੰਘ ਸੰਗਣੀਆਂ ਪੋਹੜਤਾਲ ਤੇ ਬੈਠਣਗੀਆਂ ਆਪਦੇ ਗੁਰੂ ਦੇ ਸਤਿਕਾਰ ਲਈ ਸੋ ਆਓ ਤੁਹਾਨੂੰ ਸੁਣਾਉਨੇ ਆਪਾਂ ਗੁਰਪ੍ਰੀਤ ਸਿੰਘ ਜੀ ਨੇ ਕੀ ਕਿਹਾ ਜਿਹੜੇ ਮੋਰਚੇ ਦੇ ਆਗਵਾਹੀ ਕਰ ਰਹੇ ਨੇ ਭਾਈ ਗੁਰਜੀਤ ਸਿੰਘ ਖਾਲਸਾ ਅੱਜ 10ਵਾਂ ਮਹੀਨਾ ਸ਼ੁਰੂ ਹੋ ਗਿਆ 275ਵਾਂ ਦਿਨ ਆ ਉਹਨਾਂ ਦਾ ਇਸ ਟਾਵਰ ਦੇ ਉੱਪਰ ਬੈਠੇ ਨੇ ਗੁਰੂ ਦੀ ਸ਼ਾਨ ਦੇ ਵਾਸਤੇ ਆਪਾਂ ਵਾਰਨ ਦੇ ਵਾਸਤੇ ਬੈਠੇ ਹੋਏ ਨੇ ਮੁੱਖ ਮੰਤਰੀ ਪੰਜਾਬ ਜਿਹੜੇ ਆਪਣੇ ਕੀਤੇ ਵਾਅਦਿਆਂ ਤੋਂ ਕੀਤੇ ਐਲਾਨਾਂ ਤੋਂ ਮੁੱਕਰ ਚੁੱਕੇ ਨੇ ਆ ਮੇਰੇ ਹੱਥ ਦੇ ਵਿੱਚ ਇੱਕ ਪੋਸਟਰ ਆ ਜਿਹੜਾ ਪੰਜਾਬ ਸਰਕਾਰ ਨੇ ਜਾਰੀ ਕੀਤਾ ਸੀ ਕਿ ਵਾਸਤੇ 11 ਜੁਲਾਈ ਨੂੰ ਵਿਧਾਨ ਸਭਾ ਦੇ ਵਿਸ਼ੇਸ਼ ਸੈਸ਼ਨ ਦੇ ਵਿੱਚ ਇਤਿਹਾਸਿਕ ਕਾਨੂੰਨ ਤੇ ਲੱਗੇ ਦੀ ਮੋਹਰ ਹੁਣ 10ਵੀਂ ਲੰਗ ਕੀ ਆ 11ਵੀਂ ਲੰਗ ਕੀ ਅੱਜ 12 ਤਰੀਕ ਨੂੰ ਅਸੀਂ ਇਹ ਐਲਾਨ ਕਰਦੇ ਪਏ ਆ ਕਿ ਜੇ ਤੁਹਾਨੂੰ ਸਿਰਫ ਸਾਡੇ ਪ੍ਰਾਣ ਹੀ ਚਾਹੀਦੇ ਜੇ ਤੁਹਾਨੂੰ ਗੁਰਜੀਤ ਸਿੰਘ ਦੇ ਸਰੀਰ ਚੋਂ ਚੂਰ ਚੋੜਿਆ ਖੂਨ ਜਿਹੜਾ ਉਹ ਸਫੀਸ਼ੀਐਂਟ ਨਹੀਂ ਲੱਗਦਾ ਤੇ ਗੁਰੂ ਦੀ ਸ਼ਾਨ ਤੋਂ ਵਾਹਾਂਗੇ ਜਾਨ ਗੁਰੂ ਦੀ ਸ਼ਾਂਤੋ ਵਾਰਾਂਗੇ ਜਾਨ ਗੁਰੂ ਦੀ ਸ਼ਾਂਤੋ ਵਾਰਾਂਗੇ ਜਾਨ ਗੁਰੂ ਦੀ ਸ਼ਾਂਤੋ ਵਾਰਾਂਗੇ ਜਾਨ ਗੁਰੂ ਦੀ ਸ਼ਾਂਤੋ ਅਸੀਂ ਜਾਣ ਵਾਰਨ ਵਾਸਤੇ ਤਿਆਰ ਆ ਅਸੀਂ ਤਿਆਰ ਬੈਠੇ ਆ ਆਉਂਦੇ ਸੋਮਵਾਰ ਤੋਂ ਆਉਂਦੇ ਸੋਮਵਾਰ ਤੋਂ ਇੱਥੇ ਸਤਿਆਗ੍ਰਹਿ ਅਸੀਂ ਸ਼ੁਰੂ ਕਰਨ ਜਾ ਰਹੇ ਆ ਘਟੋ ਘਟ ਯਾਰਾ ਸਿੰਘ ਸਿੰਘਣੀਆਂ ਜਿਹੜੇ ਨੇ ਉਹ ਇੱਥੇ ਬੈਠਣਗੇ ਜਿੱਦਾਂ ਭਾਈ ਗੁਰਦੀਪ ਸਿੰਘ ਆਪਣਾ ਰੋਟੀ ਛੱਡ ਕੇ ਬੈਠਾ ਣ ਛੱਡ ਕੇ ਬੈਠਾ ਅਸੀਂ ਵੀ ਇੱਥੇ ਬੈਠਾਂਗੇ ਦੇ ਗੁਰੂ ਦੀ ਸ਼ਾਨ ਤੋਂ ਆਪਾਂ ਵਾਰਨ ਵਾਸਤੇ ਅਸੀਂ ਪਿਆਰ ਆ ਅਸੀਂ ਤਾਂ ਚਾਹੁੰਦੇ ਸੀ ਆ ਮੇਰੇ ਹੱਥ ਦੇ ਵਿੱਚ ਜਿਹੜਾ ਪੂਰਾ ਪੋਸਟਰ ਹੈ ਜੇ ਅਸੀਂ ਇਹਨੂੰ ਖੋਲਾਂਗੇ ਨਾ ਅਸੀਂ ਤਾਂ ਇਹਨਾਂ ਦਾ ਧੰਨਵਾਦ ਕਰਨਾ ਚਾਹੁੰਦੇ ਸੀ ਸੰਗਤਾਂ ਤੇ ਸਰਕਾਰ ਦਾ ਧੰਨਵਾਦ ਅਸੀਂ ਤਾਂ ਇਹਨਾਂ ਦਾ ਧੰਨਵਾਦ ਕਰਨਾ ਚਾਹੁੰਦੇ ਸੀ ਇਹ ਹੁਣ ਸਾਡੇ ਕੋਲ ਧੰਨਵਾਦ ਲੈਣਾ ਨਹੀਂ ਚਾਹੁੰਦੇ ਕੁਝ ਹੋਰ ਲੈਣਾ ਚਾਹੁੰਦੇ ਆ ਇਹ ਸਾਡੀ ਮਜਬੂਰੀ ਆ ਅਸੀਂ ਤਾਂ ਸਤਿਗੁਰਾਂ ਦਾ ਵੀ ਸ਼ੁਕਰਾਨਾ ਕਰਨਾ ਚਾਹੁੰਦੇ ਤੇ ਇਹਨਾਂ ਦਾ ਵੀ ਧੰਨਵਾਦ ਕਰਨਾ ਚਾਹੁੰਦੇ ਪਰ ਇਹ ਬੜੇ ਹੀ ਕਿਹੜੋ ਅਕਿਰਤਕਾਂ ਆ ਕਿਰਤਕਾਂ ਨਿਕਲੇ ਨੇ ਗੁਰੂ ਦੀ ਸ਼ਾਨ ਤੋਂ ਸਾਨੂੰ ਜਾਣਵਾਰਨ ਦੇ ਵਾਸਤੇ ਇਹ ਮਜਬੂਰ ਕਰ ਰਹੇ ਆ ਤੇ ਕੋਈ ਨਹੀਂ ਗੁਰੂ ਦੀ ਸ਼ਾਨ ਤੋਂ ਜਾਣ ਕੇ ਜਿਹੜੇ ਸਿੱਖਾਂ ਨੇ ਪਹਿਲੀ ਵਾਰੀ ਵਾਰ ਨਹੀਂ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਹੁਣ ਤੱਕ ਪਤਾ ਨਹੀਂ ਹਜ਼ਾਰਾਂ ਹੀ ਸਿੰਘ ਸ਼ਹੀਦ ਹੋ ਗਏ ਨੇ ਗੁਰੂ ਦੀ ਸ਼ਾਨ ਤੋਂ ਤੇ ਇਹ ਸਤਿਆਗ੍ਰਹਿ ਜਿਹੜਾ ਵਾ ਇਹ ਹੁਣ ਸੋਮਵਾਰ ਤੋਂ ਅਸੀਂ ਸ਼ੁਰੂ ਕਰਨ ਜਾ ਰਹੇ ਨੇ ਮੀਡੀਆ ਵਾਲਿਆਂ ਨੂੰ ਮੇਰੀ ਇੱਕੋ ਬੇਨਤੀ ਆ ਜਿੱਥੇ ਵੀ ਸੁਣਦੇ ਹੋ ਤੁਸੀਂ ਜੇ ਤੁਸੀਂ ਤਾਂ ਇਹ ਅਖਬਾਰ ਵਾਲਿਓ ਚਾਹੇ ਤੁਸੀਂ ਹੇ ਵੀ ਚੈਨਲ ਵਾਲੇ ਚਾਹੇ ਸੋਸ਼ਲ ਮੀਡੀਆ ਵਾਲੇ ਜਦੋਂ ਕਦੇ ਮੁੱਖ ਮੰਤਰੀ ਸਾਹਿਬ ਤੁਹਾਡੇ ਸਾਹਮਣੇ ਆਉਂਦੇ ਉਹਨਾਂ ਨੂੰ ਇਹ ਪੁੱਛਿਓ ਭਾਈ ਤੁਸੀਂ ਗੁਰਜੀਤ ਸਿੰਘ ਖਾਲਸਾ ਨਾਲ ਕੋਈ ਵਾਅਦਾ ਕੀਤਾ ਸੀ ਉਹਨੂੰ ਕਿਉਂ ਮਾਰਨਾ ਚਾਹੁੰਦੇ ਹੋ ਉਹਨੂੰ ਉੱਤੇ ਤਾਵਰ ਦੇ ਉੱਤੇ ਕਿਉਂ ਮਾਰਨਾ ਚਾਹੁੰਦੇ ਹੋ ਇਹ ਸਵਾਲ ਮੁੱਖ ਮੰਤਰੀ ਸਾਹਿਬ ਨੂੰ ਜ਼ਰੂਰ ਪੁੱਛਿਆ ਕਰੋ ਕਿਉਂਕਿ ਉਹ ਆਪਣੇ ਕੀਤੇ ਹੋਏ ਵਾਅਦਿਆਂ ਤੋਂ ਇਹ 10 ਤੇ 11 ਜੁਲਾਈ ਦਾ ਕੀਤਾ ਹੋਇਆ ਵਾਅਦਾ ਰੇਡਨ ਦੇ ਵਿੱਚ ਵਾਅਦਾ ਅਖਬਾਰਾਂ 'ਚ ਇਸ਼ਤਿਹਾਰ ਸੋਸ਼ਲ ਮੀਡੀਆ ਤੇ ਉਹਨਾਂ ਦਾ ਇਸ਼ਤਿਹਾਰ ਹੈ ਜਿਹੜਾ ਇਸ ਵੇਲੇ ਤੁਸੀਂ ਦੇਖਦੇ ਪਏ ਹੋ ਇਹ ਵਾਅਦਿਆਂ ਤੋਂ ਮੁੱਕਰੀ ਸਰਕਾਰ ਇਹਨੂੰ ਲਾਂਭਤਾ ਅਸੀਂ ਤਾਂ ਸ਼ੁਕਰਾਨਾ ਦੇਣਾ ਚਾਹੁੰਦੇ ਆ ਪਰ ਹੁਣੇ ਲਾਹਨਤਾਂ ਨੇ ਇਹ ਨਮਕਰਾਹੀਆਂ ਇਹਨਾਂ ਦੀ ਕਿਉਂਕਿ ਇੱਕ ਗਾਉਣ ਵਾਲਾ ਵੀ ਇੱਕ ਗਾਉਣ ਵਾਲਾ ਵੀ ਜਿੱਥੇ ਅਖਾੜੀ ਦੀ ਸ਼ੁਰੂਆਤ ਕਰਦਾ ਤੇ ਉਹ ਸਭ ਤੋਂ ਪਹਿਲਾਂ ਧਾਰਮਿਕ ਗੀਤ ਲਾਉਂਦਾ ਇਹਨਾਂ ਨੇ ਕੱਲ ਬੈਲ ਗੱਡੀਆਂ ਦੀਆਂ ਧੌੜਾਂ ਤੇ ਕਿਤੇ ਕੋਈ ਕਾਨੂੰਨ ਤੇ ਕਿਤੇ ਕੋਈ ਕਾਨੂੰਨ ਕੋਈ ਛੱਡਿਆ ਨਹੀਂ ਐਕਟ ਤੇ ਗੁਰੂ ਸਾਹਿਬ ਦੀ ਪਉਤਰ ਭਗਵਤ ਕੀਤਾ ਦੀ ਪਉਤਰ ਕੁਰਾਨ ਦੀ ਪਉਤਰ ਬਾਈਬਲ ਦੀ ਉਹਦੀ ਸ਼ਾਨ ਦੇ ਵਾਸਤੇ ਇਹਨਾਂ ਦਾ ਮੂੰਹ ਨਹੀਂ ਖੁੱਲਿਆ ਇਹਨਾਂ ਨੂੰ ਇਸ ਗੱਲ ਦੀਆਂ ਲਾਹਨਤਾਂ ਪੈ ਰਹੀਆਂ ਨੇ ਸਾਰਾ ਪੰਜਾਬ ਸਾਰਾ ਵਿਸ਼ਵ ਇਹਨਾਂ ਨੂੰ ਲਾਹਨਤਾਂ ਪਾ ਰਿਹਾ ਸੇਬ ਅਫਸੋਸ ਨਾਲ ਕਹਿਣਾ ਚਾਹੁੰਦੇ ਆ ਅਜੇ ਵੀ ਮੰਨ ਜਾਓ ਨਹੀਂ ਤੇ ਤੁਹਾਡਾ ਰਾ ਵੀ ਉਹੀ ਬਣਨਾ ਜਿਹੜਾ ਬਰਗਾੜੀ ਵਾਲਿਆਂ ਦਾ ਬਣਿਆ ਸੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਸਰਕਾਰ ਜੈ ਸਰਕਾਰ ਪੰਜਾਬ ਸਰਕਾਰ ਮੁਰਦਾਬਾਦ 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 ਪੰਜਾਬ ਸਰਕਾਰ ਮੁਰਦਾਬਾਦ ਜੋਰ ਟੀਵੀ ਨਿਊਜ਼ ਨੂੰ ਤੁਸੀਂ ਜਰੂਰ ਚੈਨਲ ਸਬਸਕ੍ਰਾਈਬ ਕਰੋ ਲਾਈਕ ਕਮੈਂਟ ਸ਼ੇਅਰ ਕਰੋ ਵੀਡੀਓ ਨੂੰ ਸੋ ਇਸੇ ਵੀ ਤਰ੍ਹਾਂ ਦੀ ਵੀਡੀਓ ਤੁਹਾਡੇ ਕੋਲ ਹੋਵੇ ਤਾਂ ਵੱਧ ਤੋਂ ਵੱਧ ਜਿਹੜਾ ਸ੍ਰਿੰਦਰ ਸਰੇ ਨਮਨਤਾ ਦੇ ਦਿੱਸਟ੍ਰਿਕਟ ਜੁਪੇਸਾ ਧੰਨਵਾਦ